ਕੀ ਤੁਸੀਂ ਵੀ ਬੀਅਰ ਪੀਣ ਦੇ ਸ਼ੌਕੀਨ ਹੋ? ਜੇਕਰ ਹਾਂ, ਤਾਂ ਆਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਅਸੀਂ ਇਹ ਨਹੀਂ ਕਹਾਂਗੇ ਕਿ ਬੀਅਰ ਪੀਣ ਦੇ ਨਾਲ ਕੁਝ ਹੋ ਜਾਵੇਗਾ। ਉਹ ਤੁਹਾਡੀ ਆਪਣੀ ਜ਼ਿੰਦਗੀ ਆ, ਤੁਹਾਡੀ ਆਪਣੀ ਲਾਈਫ ਆ, ਤੁਸੀਂ ਜੋ ਕਰਨਾ ਕਰ ਸਕਦੇ ਹੋ, ਕਿਉਂਕਿ ਪੈਸੇ ਤੁਹਾਡੇ, ਬੀਅਰ ਤੁਹਾਡੀ ਤੇ ਸਰੀਰ ਵੀ ਤੁਹਾਡਾ। ਹੁਣ ਤੁਹਾਨੂੰ ਬੀਅਰ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਦੇ ਬਾਰੇ ਦੱਸਣ ਜਾ ਰਹੇ ਹਾਂ। ਕਿਹਾ ਜਾ ਰਿਹਾ ਹੈ ਕਿ ਬੀਅਰ ਪੀਣ ਦੇ ਲਈ ਜਿਹੜੇ ਸ਼ੌਕੀਨ ਨੇ, ਉਹਨਾਂ ਦੇ ਲਈ ਇਹ ਖਬਰ ਹੈ, ਕਿਉਂਕਿ ਬੀਅਰ ਜਿਹੜੀ ਆ ਹੁਣ ਨਾਲੇ ਦੇ ਪਾਣੀ ਦੇ ਨਾਲ ਬਣਿਆ ਕਰੇਗੀ। ਜੀ ਹਾਂ, ਗੰਦੇ ਪਾਣੀ ਦੀ ਗੱਲ ਕਰ ਰਹੇ ਹਾਂ, ਜਿਹੜਾ ਨਾਲੀਆਂ ਦੇ ਵਿੱਚ, ਨਾਲਿਆਂ ਦੇ ਵਿੱਚ ਆਉਂਦਾ ਆ, ਜਿਸ ਦੇ ਨਾਲ ਬੀਅਰ ਤਿਆਰ ਹੋਵੇਗੀ। ਪਰ ਅਜਿਹਾ ਕਿਸ ਕੰਪਨੀ ਦੇ ਵੱਲੋਂ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ, ਆਓ ਤੁਹਾਨੂੰ ਦਿੰਦੇ ਹਾਂ ਇਸ ਦੀ ਪੂਰੀ ਜਾਣਕਾਰੀ। ਬੀਅਰ ਪੀਣ ਦੇ ਸ਼ੌਕੀਨ ਲੋਕਾਂ ਲਈ ਆਈ ਬੁਰੀ ਖਬਰ। ਦਰਅਸਲ ਹੁਣ ਬੀਅਰ ਗਟਰ ਦੇ ਪਾਣੀ ਤੋਂ ਬਣੇਗੀ। ਆਓ ਤੁਹਾਨੂੰ ਦੱਸਦੇ ਹਾਂ ਕਿ ਇੱਥੇ ਦੀ ਕੰਪਨੀ ਅਜਿਹਾ ਕਿਉਂ ਕਰ ਰਹੀ ਹੈ। ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਹੁਣ ਜਿਹੜੀ ਬੀਅਰ ਪੀਓਗੇ, ਉਸ ਦੇ ਵਿੱਚ ਨਾਲੇ ਦੇ ਪਾਣੀ ਦੀ ਵਰਤੋਂ ਕੀਤੀ ਜਾਵੇਗੀ। ਦਰਅਸਲ ਇਹ ਅਜੀਬ ਫੈਸਲਾ ਇੱਕ ਕੰਪਨੀ ਨੇ ਲਿਆ। ਇਹ ਜਰਮਨ ਦੀ ਬਰੂਅਰੀ ਕੰਪਨੀ ਹੈ ਜੋ ਬੀਅਰ ਬਣਾਉਣ ਲਈ ਨਾਲੇ ਦੇ ਪਾਣੀ ਦੀ ਵਰਤੋਂ ਕਰ ਰਹੀ ਹੈ। ਇਸ ਕੰਪਨੀ ਦਾ ਨਾਮ ਦੀ ਯੂਜ਼ ਬਰੂ ਹੈ, ਜੋ ਕਿ ਵਾਈਸੇਨ ਵਰਗ ਸ਼ਹਿਰ ਦੇ ਵਿੱਚ ਹੈ। ਇਸ ਕੰਪਨੀ ਦੇ ਮਾਲਕ ਦਾ ਕਹਿਣਾ ਹੈ ਕਿ ਉਹ ਅਜਿਹਾ ਪਾਣੀ ਬਚਾਉਣ ਦੇ ਲਈ ਕਰ ਰਿਹਾ। ਜਰਮਨ ਨਿਊਜ਼ ਵੈਬਸਾਈਟ DW 'ਚ ਛਪੀ ਖਬਰ ਮੁਤਾਬਿਕ ਇਸ ਕੰਪਨੀ ਦੇ ਮਾਲਕ ਦਾ ਕਹਿਣਾ ਹੈ ਕਿ ਭਾਵੇਂ ਇਹ ਬੀਅਰ ਨਾਲੇ ਦੇ ਪਾਣੀ ਤੋਂ ਬਣਾਈ ਜਾ ਰਹੀ ਹੈ, ਪਰ ਇਹ ਪੂਰੀ ਤਰ੍ਹਾਂ ਸੁਰੱਖਿਅਤ ਹੈ। ਕੰਪਨੀ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਇਸ ਪਾਣੀ ਨੂੰ ਪੂਰੀ ਤਰ੍ਹਾਂ ਸਾਫ਼ ਕੀਤਾ ਤੇ ਫਿਰ ਇਸ ਦੀ ਵਰਤੋਂ ਬੀਅਰ ਬਣਾਉਣ ਦੇ ਲਈ ਕੀਤੀ ਹੈ। ਕੰਪਨੀ ਦਾ ਇਹ ਵੀ ਕਹਿਣਾ ਹੈ ਕਿ ਤੁਹਾਨੂੰ ਬੀਅਰ ਦੇ ਵਿੱਚ ਸੀਵਰੇਜ ਟਰੀਟਮੈਂਟ ਪਲਾਂਟ ਦਾ ਕੋਈ ਨਾਮੋ ਨਿਸ਼ਾਨ ਮੌਜੂਦ ਨਹੀਂ ਹੁੰਦਾ। ਕੰਪਨੀ ਦਾ ਦਾਅਵਾ ਹੈ ਕਿ ਉਹ ਚਾਰ ਪੜਾਵਾਂ ਦੇ ਵਿੱਚ ਇਸ ਬੀਅਰ ਨੂੰ ਬਣਾਉਣ ਲਈ ਇਸਤੇਮਾਲ ਕੀਤੇ ਗਏ ਡਰੇਨ ਦੇ ਪਾਣੀ ਨੂੰ ਸਾਫ਼ ਕਰਦੀ ਹੈ। ਇਹਨਾਂ ਪੜਾਵਾਂ ਦੇ ਵਿੱਚ ਮਕੈਨੀਕਲ, ਬਾਇਓਲੋਜੀਕਲ ਅਤੇ ਰਸਾਇਣਿਕ ਪੜਾਅ ਵੀ ਮੌਜੂਦ ਨੇ। ਆਖਰੀ ਪੜਾਅ ਦੇ ਵਿੱਚ ਪਾਣੀ ਦਾ ਓਜ਼ੋਨੀਕਰਨ ਕੀਤਾ ਜਾਂਦਾ ਹੈ ਅਤੇ ਫਿਰ ਇਸ ਨੂੰ ਫਿਲਟਰ ਕੀਤਾ ਜਾਂਦਾ ਹੈ। ਚਾਰ ਪੜਾਵਾਂ ਦੇ ਵਿੱਚ ਪਾਣੀ ਨੂੰ ਪੂਰੀ ਤਰ੍ਹਾਂ ਸਾਫ਼ ਕਰਕੇ ਅਤੇ ਫਿਰ ਇਸ ਨੂੰ ਬੀਅਰ ਦੇ ਯੋਗ ਬਣਾਇਆ ਜਾਂਦਾ ਤੇ ਫਿਰ ਇਸ ਨੂੰ ਬੀਅਰ ਦੇ ਲਈ ਇਸਤੇਮਾਲ ਕੀਤਾ ਜਾਂਦਾ। ਪਰ ਇੱਥੇ ਸਭ ਤੋਂ ਹੈਰਾਨੀ ਵਾਲੀ ਖਬਰ ਤਾਂ ਇਹ ਹੈ ਕਿ ਜੇਕਰ ਨਾਲੇ ਦੇ ਪਾਣੀ ਦੇ ਨਾਲ ਬੀਅਰ ਤਿਆਰ ਹੁੰਦੀ ਹੈ, ਕੀ ਤੁਸੀਂ ਇਸ ਨੂੰ ਪੀਣਾ ਪਸੰਦ ਕਰੋਗੇ? ਕੀ ਤੁਹਾਨੂੰ ਇਹ ਕੰਪਨੀ ਦਾ ਫੈਸਲਾ ਸਹੀ ਲੱਗਿਆ? ਤਾਂ ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।